ਅਲਜ਼ਾਈਮਰ ਰੋਗ ਅਤੇ ਮਨੋਰੋਗ ਵਿੱਚ ਕੀ ਫਰਕ ਹੈ? ਸ਼ਾਇਦ ਤੁਸੀਂ ਪਹਿਲਾਂ ਇਹਨਾਂ ਸ਼ਬਦਾਂ ਬਾਰੇ ਉਲਝਣ ਵਿੱਚ ਰਹੇ ਹੋਵੋ ਜਾਂ ਗਲਤਫਹਿਮੀ ਵਿੱਚ ਹੀ ਸੀ ਕਿ ਦੋਵੇਂ ਇੱਕੋ ਜਿਹੇ ਹੁੰਦੇ ਹਨ। ਖੈਰ, ਤੁਸੀਂ ਇਕੱਲੇ ਨਹੀਂ ਹੋ, ਕਿਉਂਕਿ ਅਲਜ਼ਾਈਮਰ ਰੋਗ ਅਤੇ ਮਨੋਰੋਗ ਵਿਚਕਾਰ ਫਰਕ ਜਾਣਨਾ ਔਖਾ ਹੋ ਸਕਦਾ ਹੈ। ਪਰ ਅਸਲ ਵਿੱਚ ਇਸ ਨੂੰ ਸਮਝਣਾ ਇੰਨਾ ਵੀ ਔਖਾ ਨਹੀਂ ਹੈ। ਸੰਖੇਪ ਵਿੱਚ, ਇਹ ਦਮੇ ਅਤੇ ਸਾਹ ਔਖੇ ਆਉਣ ਦਰਮਿਆਨ ਫਰਕ ਦੇ ਸਮਾਨ ਹੈ। ਸਾਹ ਔਖੇ ਆਉਣੇ ਕੋਈ ਖਾਸ ਰੋਗ ਨਹੀਂ ਹੈ, ਇਸ ਦੇ ਕਈ ਕਾਰਨ ਹੋ ਸਕਦੇ ਹਨ ਅਤੇ ਦਮਾ ਸਿਰਫ ਉਹਨਾਂ ਵਿੱਚੋਂ ਇੱਕ ਹੈ। ਉਸੇ ਤਰ੍ਹਾਂ ਮਨੋਰੋਗ ਕੋਈ ਖਾਸ ਰੋਗ ਨਹੀਂ ਹੈ, ਇਹ ਲੱਛਣਾਂ ਦਾ ਸੁਮੇਲ ਹੈ ਜਿਸ ਦੇ ਕਈ ਵੱਖ-ਵੱਖ ਕਾਰਨ ਹਨ, ਸਮੇਤ ਅਲਜ਼ਾਈਮਰ ਰੋਗ। ਹਾਲੇ ਵੀ ਥੋੜ੍ਹਾ ਜਿਹਾ ਉਲਝਣ ਵਿੱਚ ਹੋ? ਠੀਕ ਹੈ, ਇਸ ਨੂੰ ਇਸ ਤਰ੍ਹਾਂ ਸੋਚੋ: ਤੁਸੀਂ ਔਖੇ ਸਾਹ ਆਉਣ ਸਬੰਧ ਸਮੱਸਿਆ ਲੈ ਕੇ ਆਪਣੇ doctor ਕੋਲ ਜਾਂਦੇ ਹੋ। ਕਾਰਨ ਜਾਣਨ ਲਈ ਉਹ ਤੁਹਾਡੀ ਛਾਤੀ ਦੀ ਆਵਾਜ਼ ਸੁਣਦੀ ਹੈ ਕਿ ਕਿਤੇ ਇਹ ਦਮੇ ਜਾਂ ਨਿਮੋਨੀਆ ਕਾਰਨ ਤਾਂ ਨਹੀਂ ਅਤੇ ਫਿਰ ਉਹ ਤੁਹਾਡੇ ਦਿਲ ਦੀ ਜਾਂਚ ਕਰਦੀ ਹੈ ਕਿ ਕਿਤੇ ਤੁਹਾਡੇ ਸਾਹ ਔਖੇ ਆਉਣ ਦਾ ਕਾਰਨ ਦਿਲ ਦੀ ਅਸਫਲਤਾ ਤਾਂ ਨਹੀਂ ਜਾਂ ਇੱਕ ਤੇਜ਼ ਦਿਲ ਦੀ ਧੜਕਣ ਤਾਂ ਨਹੀਂ। ਉਹ ਤੁਹਾਡੇ ਚਿੰਤਤ ਹੋਣ ਬਾਰੇ ਵੀ ਪੁੱਛਦੀ ਹੈ ਜੇਕਰ ਤੁਹਾਡੇ ਸਾਹ ਔਖੇ ਆਉਣ ਦਾ ਕਾਰਨ ਚਿੰਤਾ ਨਾਲ ਸੰਬੰਧਿਤ ਹੈ। ਆਪਣੀਆਂ ਜਾਂਚਾਂ ਪੂਰੀਆਂ ਕਰਨ ਤੋਂ ਬਾਅਦ ਉਹ ਸਿੱਟਾ ਕੱਢਦੀ ਹੈ ਕਿ ਤੁਹਾਨੂੰ ਔਖੇ ਸਾਹ ਆਉਣ ਦਾ ਕਾਰਨ ਅਸਲ ਵਿੱਚ ਸਿਰਫ ਐਲਰਜੀ ਹੈ। ਉਸੇ ਤਰ੍ਹਾਂ ਮਨੋਰੋਗ ਨਾਲ ਨਜਿੱਠਣ ਸਮੇਂ ਤੁਹਾਡੇ doctor ਨੂੰ ਬੁਨਿਆਦੀ ਕਾਰਨ ਭਾਲਣ ਦੀ ਲੋੜ ਹੁੰਦੀ ਹੈ। ਅਤੇ ਜਦ ਕਿ ਅਲਜ਼ਾਈਮਰ ਰੋਗ ਮਨੋਰੋਗ ਦਾ ਸਭ ਤੋਂ ਪ੍ਰਮੁੱਖ ਕਾਰਨ ਹੈ, ਸਿਰਫ ਇਹੀ ਨਹੀਂ ਹੈ। ਮਨੋਰੋਗ ਦਿਮਾਗ ਵਿੱਚ ਵਸਕੂਲਰ ਬਦਲਾਵਾਂ, ਪਾਰਕਿੰਸਨ ਰੋਗ, ਲਿਊਈ ਬਾਡੀ ਰੋਗ, ਵਿਟਾਮਿਨ ਦੀ ਘਾਟ, ਥਾਇਰਾਇਡ ਗਲੈਂਡ ਸੰਬੰਧੀ ਸਮੱਸਿਆਵਾਂ, ਗੰਭੀਰ ਦਿਮਾਗ ਸੰਬੰਧੀ ਲਾਗਾਂ ਜਾਂ ਦਵਾਈਆਂ ਕਾਰਨ ਵੀ ਹੋ ਸਕਦਾ ਹੈ। ਗੰਭੀਰ ਤਣਾਅ ਵੀ ਕਦੇ-ਕਦੇ ਮਨੋਰੋਗ ਵਰਗਾ ਲੱਗ ਸਕਦਾ ਹੈ। ਜਿਸ ਦਾ ਮਤਲਬ ਜੇਕਰ ਤੁਹਾਡੇ ਕਿਸੇ ਪਿਆਰੇ ਨੂੰ ਮਨੋਰੋਗ ਹੈ, ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਅਲਜ਼ਾਈਮਰ ਰੋਗ ਹੈ। ਅਤੇ ਇਹ ਤੁਹਾਡੇ doctor ਦੁਆਰਾ ਨਿਰਧਾਰਤ ਕਰਨਾ ਮਹੱਤਵਪੂਰਨ ਹੈ, ਕਿਉਂਕਿ ਮਨੋਰੋਗ ਦੇ ਕੁਝ ਕਾਰਨ, ਜਿਵੇਂ ਕਿ ਲਾਗ, ਦਵਾਈਆਂ ਦੇ ਪ੍ਰਤੀਕਰਮ, ਇੱਕ ਘੱਟ ਸਰਗਰਮ ਥਾਇਰਾਇਡ ਗਲੈਂਡ ਜਾਂ ਵਿਟਾਮਿਨ ਦੀ ਘਾਟ, ਸਹੀ ਇਲਾਜ ਨਾਲ ਉਲਟੇ ਹੋ ਸਕਦੇ ਹਨ। ਇਸ ਲਈ ਕਾਰਨ ਦਾ ਪਤਾ ਲਗਾਉਣਾ ਅਤੇ ਇੱਕ ਕਾਰਵਾਈ ਯੋਜਨਾ ਤੁਹਾਡੇ ਜੀਵਨ ਦੀ ਗੁਣਵੱਤਾ ਵਿੱਚ ਸੁਧਾਰ ਕਰ ਸਕਦੀ ਹੈ। ਅਤੇ ਇਸ ਲਈ ਜੇਕਰ ਤੁਹਾਨੂੰ ਜਾਂ ਤੁਹਾਡੇ ਪਿਆਰੇ ਵਿੱਚ ਮਨੋਰੋਗ ਦੇ ਲੱਛਣ ਹਨ, ਤਾਂ ਤੁਹਾਨੂੰ ਬੁਨਿਆਦੀ ਕਾਰਨ ਦਾ ਪਤਾ ਲਗਾਉਣ ਲਈ ਆਪਣੇ doctor ਨਾਲ ਮਿਲਣਾ ਚਾਹੀਦਾ ਹੈ।